ਜੀ ਵਾਹਿਗੁਰੂ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆਪਾਂ ਜੀ ਪੇੜੇ ਬਣਾ ਰਹੇ ਹਾਂ ਜੀ ਮਿਲਕ ਪਾਊਡਰ ਦੇ। ਉਹਦੇ ਲਈ ਜੀ ਆਪਾਂ ਨੇ ਮਿਲਕ ਪਾਊਡਰ ਲਿਆ ਇੱਕ ਕੌਲੀ, ਇੱਕ ਕੌਲੀ ਜੀ ਆਪਾਂ ਨੇ ਲਿਆ ਬੂਰਾ ਚੀਨੀ ਪੀਸਿਆ ਹੋਇਆ, ਇੱਕ ਕੌਲੀ ਜੀ ਆਪਾਂ ਲਿਆ ਨਾਰੀਅਲ ਦਾ ਬਰਾਦਾ, ਆਪਾਂ ਨੇ ਜੀ ਇਲਾਇਚੀ ਪਾਊਡਰ ਲਿਆ, ਆ ਜੀ ਆਪਾਂ ਨੇ ਦੁੱਧ ਲਿਆ। ਹਾਂਜੀ, ਆਪਾਂ ਜੀ ਬਣਾਉਂਦੇ ਆ ਜੀ, ਸ਼ੁਰੂ ਕਰਦੇ ਹਾਂ। ਆਪਾਂ ਨੇ ਜੀ ਇੱਕ ਕੌਲੀ ਨਾਪ ਕੇ ਲਿਆ ਮਿਲਕ ਪਾਊਡਰ, ਇੱਕ ਕੌਲੀ ਜੀ ਨਾਰੀਅਲ ਦਾ ਬਰਾਦਾ, ਤੇ ਉਹ ਆਪਾਂ ਜੀ ਹੁਣ ਪਾ ਰਹੇ ਹਾਂ ਇਹਦੇ ਵਿੱਚ ਬੂਰਾ। ਆਪਾਂ ਜੀ ਇਲਾਇਚੀ ਪਾਊਡਰ ਪਾ ਰਹੇ ਹਾਂ ਫਲੇਵਰ ਵਾਸਤੇ। ਆਪਾਂ ਜੀ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਹਾਂਜੀ, ਆਪਾਂ ਜੀ ਇਹਦੇ ਵਿੱਚ ਥੋੜਾ ਥੋੜਾ ਜੀ ਦੁੱਧ ਪਾ ਰਹੇ ਹਾਂ। ਨਾਲ ਦੀ ਨਾਲ ਆਪਾਂ ਜੀ ਇਹਨੂੰ ਮਿਕਸ ਕਰੀ ਜਾਵਾਂਗੇ, ਜਿੰਨਾ ਕੁ ਲੋੜ ਆ ਜੀ ਉਨਾ ਕੁ ਆਪਾਂ ਇਹਦੇ ਵਿੱਚ ਦੁੱਧ ਪਾ ਲਾਂਗੇ। ਹਾਂਜੀ, ਆਪਾਂ ਜੀ ਹੱਥ ਦੇ ਨਾਲ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਹਾਂਜੀ, ਆਪਾਂ ਜੀ ਹੱਥ ਦੇ ਨਾਲ ਇਹਨੂੰ ਚੰਗੀ ਤਰ੍ਹਾਂ ਮੈਸ਼ ਕਰ ਲਾਂਗੇ। ਹਾਂਜੀ, ਆਪਾਂ ਨੇ ਜੀ ਇਹਨੂੰ 10-15 ਕੁ ਮਿੰਟ ਲਈ ਫਰਿੱਜ ਦੇ ਵਿੱਚ ਰੱਖਤਾ ਸੀਗਾ। ਹਾਂਜੀ, ਹੁਣ ਜੀ ਆਪਾਂ ਇਹਦੇ ਪੇੜੇ ਬਣਾ ਰਹੇ ਹਾਂ ਜੀ। ਆਪਾਂ ਜੀ ਕੋਈ ਵੀ ਸ਼ੇਪ ਦੇ ਸਕਦੇ ਹਾਂ, ਗੋਲ ਵੀ ਦੇ ਸਕਦੇ ਹਾਂ, ਚੌਰਸ ਵੀ ਦੇ ਸਕਦੇ ਹਾਂ। ਆਪਾਂ ਜੀ ਹੱਥਾਂ ਨੂੰ ਥੋੜਾ ਥੋੜਾ ਦੇਸੀ ਘਿਓ ਲਾ ਲਿਆ। ਆਪਾਂ ਜੀ ਗੋਲ ਵੀ ਸ਼ੇਪ ਦੇ ਸਕਦੇ ਹਾਂ, ਚੌਰਸ ਵੀ, ਜਿਹੜੀ ਵੀ ਆਪਾਂ ਨੂੰ ਪਸੰਦ ਆ ਜੀ ਉਹ ਦੇ ਸਕਦੇ ਹਾਂ। ਹਾਂਜੀ, ਆਪਾਂ ਜੀ ਮੁੱਲ ਦੀਆਂ ਮਠਿਆਈਆਂ ਖਾਣ ਦੇ ਨਾਲ ਇਸ ਤਰ੍ਹਾਂ ਘਰ ਦੇ ਵਿੱਚ ਆਸਾਨੀ ਦੇ ਨਾਲ ਤੇ ਸੌਖੇ ਤਰੀਕੇ ਦੇ ਨਾਲ ਜੀ ਮਠਿਆਈ ਬਣਾ ਸਕਦੇ ਹਾਂ। ਹਾਂਜੀ, ਆਪਾਂ ਨੇ ਜੀ ਇਹਨਾਂ ਨੂੰ ਚੌਰਸ ਸ਼ੇਪ ਦੇ ਦਿੱਤੀ ਹੈ। ਆਪਾਂ ਜੀ ਇਹਨਾਂ ਨੂੰ ਨਾਲ ਦੀ ਨਾਲ ਪਲੇਟ ਦੇ ਵਿੱਚ ਰੱਖ ਰਹੇ ਹਾਂ।
ਹਾਂਜੀ, ਆਪਾਂ ਜੀ ਇਹਨਾਂ ਦੇ ਉੱਪਰ ਜੀ ਥੋੜ੍ਹੇ ਥੋੜ੍ਹੇ ਜੀ ਬਦਾਮ ਲਾ ਦਾਂਗੇ। ਆਪਾਂ ਜੀ ਕੋਈ ਵੀ ਡਰਾਈ ਫਰੂਟਸ ਲਾ ਸਕਦੇ ਹਾਂ। ਆਪਾਂ ਜੀ ਦਾਖਾਂ ਵੀ ਲਾ ਸਕਦੇ ਹਾਂ, ਪਿਸਤਾ ਵੀ ਲਾ ਸਕਦੇ ਹਾਂ। ਅਸੀਂ ਜੀ ਥੋੜ੍ਹੇ ਥੋੜ੍ਹੇ ਦੇ ਉੱਪਰ ਬਦਾਮ ਲਾਤੇ। ਹਾਂਜੀ, ਆਪਾਂ ਨੇ ਜੀ ਸਾਰੇ ਪੇੜੇ ਬਣਾ ਕੇ ਤਿਆਰ ਕਰ ਲਏ ਜੀ। ਇਹਨਾਂ ਦੀ ਜੀ ਪਲੇਟਿੰਗ ਵੀ ਹੋ ਚੁੱਕੀ ਹੈ ਜੀ। ਆਪਾਂ ਜੀ ਇਸ ਤਰ੍ਹਾਂ ਘਰ ਦੇ ਵਿੱਚ ਜੀ ਮਠਿਆਈ ਬਣਾ ਸਕਦੇ ਹਾਂ। ਆਪਾਂ ਨੇ ਜੀ ਗੈਸ ਨਹੀਂ ਚਲਾਇਆ ਬਿਲਕੁਲ ਵੀ। ਆਪਾਂ ਨੇ ਬਿਨਾਂ ਗੈਸ ਤੋਂ ਜੀ ਮਠਿਆਈ ਬਣਾਈ ਹੈ ਜੀ। ਬਹੁਤ ਵਧੀਆ ਮਠਿਆਈ ਬਣੀ ਹੈ ਜੀ, ਬਹੁਤ ਟੇਸਟੀ ਹੈ ਜੀ। ਤੁਸੀਂ ਵੀ ਜੀ ਜ਼ਰੂਰ ਇਸੇ ਤਰ੍ਹਾਂ ਘਰ ਦੇ ਵਿੱਚ ਮਠਿਆਈ ਬਣਾਇਓ ਜੀ। ਹਾਂਜੀ, ਕਮੈਂਟ ਕਰਕੇ ਦੱਸਿਆ ਕਰੋ ਵੀ ਤੁਹਾਨੂੰ ਸਾਡੀ ਜਿਹੜੀ ਵੀਡੀਓ ਹੈ ਉਹ ਕਿਵੇਂ ਲੱਗੀ। ਸਾਡੀ ਵੀਡੀਓ ਨੂੰ ਜੀ ਲਾਈਕ ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।